ਨਮਸਕਾਰ ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡ ਨਿਊਜ਼ ਜਿੰਨਾਂਗਰ ਦੇ ਅਦੀਨ ਆਉਂਦੇ ਪਿੰਡ ਜਿੰਡੀਆਂ ਵਿਖੇ ਸਥਿਤ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਬੀਤੀ ਰਾਤ ਇੱਕ ਵਿਅਕਤੀ ਦੇ ਵੱਲੋਂ ਸ਼ਟਰ ਤੇ ਪੈਟਰੋਲ ਛੁੱਟ ਕੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਜਿਸ ਦੇ ਵਿੱਚ ਬੈਂਕ ਦਾ ਕੋਈ ਵੀ ਨੁਕਸਾਨ ਹੋਣ ਦਾ ਸਮਾਚਾਰ ਨਹੀਂ ਹੈ ਪਰੰਤੂ ਉਸ ਵਿਅਕਤੀ ਦੀ ਸੀਸੀਟੀਵੀ ਦੇ ਵਿੱਚ ਫੋਟੋ ਆਉਣ ਤੋਂ ਬਾਅਦ ਪਾਲ ਸ਼ੁਰੂ ਕਰ ਦਿੱਤੀ ਗਈ ਹੈ ਬੈਂਕ ਬੈਂਚ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਇਹ ਘਟਨਾ ਬੀਤੀ ਰਾਤ ਇੱਕ ਅਗਿਆਤ ਨੌਜਵਾਨ ਵੱਲੋਂ ਕੀਤੀ ਗਈ ਜਿਸ ਵੱਲੋਂ ਸੀਸੀਟੀਵੀ ਫੋਟੋ ਦੇ ਅਨੁਸਾਰ ਪਟ્રોલ ਲੈ ਕੇ ਸ਼ਟਰ ਦੇ ਉੱਪ ਸੁਟਿਆ ਗਿਆ ਅਤੇ ਉਸ ਨੂੰ ਅੱਗ ਲਗਾ ਦਿੱਤੀ ਗਈ ਮੰਗੇਤਾ ਕਹਿਣਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ ਪਰੰਤੂ ਉਸ ਵਿਅਕਤੀ ਦੀ ਭਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਤੁਸੀਂ ਦੇਖ ਰਹੇ ਹੋ ਪੰਜਾਬ ਬਾਡ ਨਿਊਜ਼ ਰੂਪ ਸਿੰਘ ਸੇਖਾਂ ਦੀ ਰਿਪੋਰਟ ਨਨਾਣਾਗੜ੍ਹ ਇਹ ਨਾ ਮਗਲ ਕੀ ਕਹਾਣੀ ਪਤਰੀ ਮੈਂ ਸੰਦੀਪ ਪਤਰੀ ਸ਼ਾਖਾ ਪ੍ਰਬੰਧਕ ਪੰਜਾਬ ਐਂਡ ਸਿੰਧ ਬੈਂਕ ਗਾਂਦੀਆਂ ਤੇ ਇੱਥੇ ਇੱਕ ਅਣਪਛਾਤੇ ਨੌਜਵਾਨ ਨੇ ਰਾਤ ਦੇ 12 ਵਜੇ ਤੇਲ ਸੁੱਟ ਕੇ ਬ੍ਰਾਂਚ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਜਿਦੇ ਚੋਂ ناکਾਮਯਾਬ ਹੋਇਆ ਬਾਰ ਬਾਰੂ ਬ੍ਰਾਂਚ ਨੂੰ ਨੁਕਸਾਨ ਹੋਇਆ ਇਸ ਬਰਬੰਦੀ ਹਾਲ ਕਾਇਨ ਚਾਰਜ ਨੂੰ ਜਿਹੜੇ ਇੱਥੇ ਲੋਕਲ ਅਥਾਰਟੀ ਹੈ ਥਾਣੇ ਤੇ ਰਿਪੋਰਟ ਕਰ ਦਿੱਤੀ ਗਈ ਆ ਉਹ ਮੋਕੇ ਤੇ ਆ ਕੇ ਚੈੱਕ ਕਰਕੇ ਗਏ ਆ ਤੇ ਅਸੀਂ ਉਹਨਾਂ ਨੂੰ ਐਪਲੀਕੇਸ਼ਨ ਦੇ ਦਿੱਤੀ ਹੈ ਕਿ ਇਹਨੂੰ ਸ਼ਿਕਾਇਤ ਨੂੰ ਦਰਜ ਕੀਤਾ ਜਾਏ ਤੇ ਇਹਦੇ ਤੇ ਕਾਰਵਾਈ ਕੀਤੀ ਜਾਵੇ ਐਸਨ ਕਿ ਗਾਰਡ ਵਗੈਰਾ ਜਿਹੜਾ ਰਾਤ ਨੂੰ अवेलेबल ਨਹੀਂ ਹੁੰਦਾ ਤੁਹਾਡੇ ਦਾ ਗਾਰਡ ਬ੍ਰਾਂਚ ਦਾ ਉਦੋਂ ਤੱਕ ਹੀ ਹੁੰਦਾ ਜਦੋਂ ਤੱਕ ਬ੍ਰਾਂਚ ਖੁੱਲੀ ਰਹਿੰਦੀ ਹੈ ਜਦੋਂ ਬ੍ਰਾਂਚ ਬੰਦ ਹੁੰਦੀ ਹੈ ਉਹ ਚਲਾ ਜਾਂਦਾ ਤੇ ਸਰ ਰਾਤ ਦੇ ਗਾਰਡ ਦੇ ਲਈ ਕੋਈ ਬੈਂਕ ਕੋਲੋਂ ਇਸ ਤਰ੍ਹਾਂ ਦੀ ਕੋਈ ਗਾਹਾਂ ਕੇ ਫਿਊਚਰ ਦੇ ਵਿੱਚ ਅਸਲ ਵਿੱਚ ਤਾਂ ਇੱਕ ਇਸ ਤਰ੍ਹਾਂ ਦੀ ਦਰਖਾਸਤ ਦਿੱਤੀ ਗਈ ਹੈ ਉਹ ਅਥਾਰਟੀ ਨੂੰ ਮੈਂ ਅਥਾਰਟੀ ਨੂੰ ਦਰਖਾਸਤ ਕਰਦਾ ਹਾਂਗਾ ਜੀ ਕੁਛ ਇਦਾਂ ਦਾ ਹੈਗਾ ਤੇ ਫੋਟੇ ਨੂੰ ਕਹਾਂਗੇ ਕਿ ਇਸ ਬਾਰੇ ਸੋਚਿਆ ਜਾਏ। ਫਿਰ ਲਾਲ ਜੀ ਦੀ ਦਾਦੀ ਇੱਕ ਵਾਰਤਤ ਹੋਈ ਹੈ ਇਹਦੇ ਵਿੱਚ ਕਿੰਨਾ ਕੁ ਨੁਕਸਾਨ ਲੱਗਦਾ ਹੋਇਆ। ਬੈਂਕ ਦਾ ਕਾਫੀ ਨੁਕਸਾਨ ਹੋਣ ਤੋਂ ਬਚ ਗਿਆ ਬਾਰ-ਬਾਰ ਦਾ ਨੁਕਸਾਨ ਹੋਇਆ। ਬੋਰਡ ਨੂੰ ਅੱਗ ਲੱਗੀ ਵਾਇਰਸ ਨੂੰ ਲੱਗੀ ਹੈ ਸ਼ਟਰ ਨੂੰ ਲੱਗੀ ਹੈ। ਤੇ ਅੰਦਰੋਂ ਠੀਕ ਹੈ ਅੰਦਰੋਂ ਕੋਈ ਨੁਕਸਾਨ ਨਹੀਂ ਆਇਆ। ਸਰ ਕੋਈ ਕਿਸੇ ਦਾ ਕਿਸੇ ਸ਼ੱਕ ਹੁੰਦਾ ਹੈ ਵਾਰਤਤ ਦੀ। ਵਾਰਤਤ ਦੇ ਬ੍ਰਾਂਚ ਚਿੱਤੇ ਕਦੀ ਕਿਸੇ ਨਾਲ ਕੁਛ ਇਦਾਂ ਦਾ ਨਹੀਂ ਸ਼ੱਕ ਦਾ ਦੇਖਿਆ ਜਾ ਰਿਹਾ ਕਿ ਕਿਸੇ ਨਾਲ ਕੋਈ ਲੜਾਈ ਝਗੜਾ ਸੀਗਾ। ਪਰ ਪਤਾ ਨਹੀਂ ਕੀ ਕਾਰਨ ਰਿਹਾ ਹੈ ਕੀ ਸੋਚ ਰਹੀ ਹੈ ਪਿੱਛੇ ਦੇ। ਕੋਈ ਸੀਸੀਟੀਵੀ ਫੁਟੇਜ ਦੇ ਵਿੱਚ ਸਰ ਉਹ ਬਧਿਆ ਦਾ ਕੋ ਚਿਹਰਾ ਵਗੈਰਾ ਦਿਖਾਈ ਦਿੱਤਾ? ਨਹੀਂ ਨਹੀਂ ਉਹ ਲਗਾ ਆਪਣੇ ਆਪ ਨੂੰ ਕਵਰ ਕੀਤਾ ਹੋਇਆ ਸੀ। ਤੇ ਹਣ ਪਛਾਤਾ ਨਹੀਂ ਪਤਾ ਲੱਗਦਾ।